ਡਾਕਟਰ ਸਾਹਿਬ, ਕੁਝ ਬਿਮਾਰੀਆਂ ਉਹਨਾਂ ਦੇ ਲੱਛਣਾਂ ਤੇ ਗੱਲ ਕਰਨੀ ਚਾਹੁੰਦਾ ਜੀ ਮੈਂ। ਲੀਵਰ ਦੇ ਰੋਗ, ਗਦੂਦਾਂ ਦੀ ਗੱਲ ਹੈ, ਥਾਇਰਾਇਡ ਦੀ ਗੱਲ ਹੈ ਜਾਂ ਪੀਸੀਓਡੀ ਦੀ ਗੱਲ ਚੱਲਦੀ ਹੈ ਜੀ। ਔਰ ਸਭ ਤੋਂ ਪਹਿਲਾਂ ਦੱਸੋ ਕਿ ਲੀਵਰ ਦਾ ਰੋਗ ਹੋ ਗਿਆ ਕਿਸੇ ਨੂੰ, ਇਹਦੇ ਲੱਛਣ ਕੀ ਹੈ ਜੀ?
ਅਗਰ ਲੀਵਰ ਦੀ ਸਮੱਸਿਆ ਕਿਸੇ ਨੂੰ ਹੈਗੀ ਹੈ ਜੀ, ਤਾਂ ਭੁੱਖ ਘੱਟ ਲੱਗਦੀ ਹੈ ਜੀ, ਪਿਸ਼ਾਬ ਪੀਲੇ ਰੰਗ ਦਾ ਆਉਣ ਲੱਗ ਜਾਂਦਾ ਹੈ ਜੀ, ਜਾਂ ਖਾਣਾ ਖਾਣ ਤੋਂ ਤੁਰੰਤ ਬਾਅਦ ਟਾਇਲਟ ਜਾਣ ਦੀ ਇੱਛਾ ਹੁੰਦੀ ਹੈ ਜੀ, ਵਾਲ ਝੜਨ ਲੱਗ ਜਾਂਦੇ ਆ ਜੀ, ਚਿੜਚਿੜਾਪਨ ਹੋ ਜਾਂਦਾ ਜੀ, ਕੰਮ ਕਰਨ ਨੂੰ ਮਨ ਨਹੀਂ ਕਰਦਾ। ਇਹ ਵੱਖ-ਵੱਖ ਕਾਰਨਾਂ ਤੋਂ ਪਤਾ ਲੱਗ ਜਾਂਦਾ ਜੀ ਲੀਵਰ ਫੈਟੀ ਦਾ।
ਜੀ, ਗਦੂਦਾਂ ਦੀ ਸਮੱਸਿਆ ਹੋ ਗਈ ਤਾਂ ਇਹਦੇ ਲੱਛਣ ਕੀ ਹੈ ਜੀ?
ਇਹਦੇ ਲੱਛਣ ਹੈ ਜੀ, ਇੱਕ ਤਾਂ ਪਿਸ਼ਾਬ ਘੱਟ ਆਉਂਦਾ ਜਾਂ ਵੱਧ ਆਉਣ ਲੱਗ ਜਾਂਦਾ ਜੀ, ਜਾਂ ਜਿਹੜੀ ਪਿਸ਼ਾਬ ਦੀ ਧਾਰ ਆ ਉਹ ਨੇੜੇ ਗਿਰਨ ਲੱਗ ਜਾਂਦੀ ਹੈ ਤੇ ਪਤਲੀ ਹੋ ਜਾਂਦੀ ਹੈ, ਜਾਂ ਪਿਸ਼ਾਬ ਕਰਨ ਤੋਂ ਬਾਅਦ ਵੀ ਪਿਸ਼ਾਬ ਦੇ ਕੁਝ ਕਤਰੇ ਗਿਰੀ ਜਾਂਦੇ ਜੀ ਬਾਅਦ ਦੇ ਵਿੱਚ, ਜਾਂ ਬੰਦੇ ਵਿੱਚ ਟੈਸਟੋਸਟੇਰੋਨ ਲੈਵਲ ਲੋ ਹੋ ਜਾਂਦਾ ਜੀ।
ਜੀ। ਜੀ।
ਇਹ ਵੱਖ-ਵੱਖ ਕਾਰਨ ਹੈ ਜੀ ਗਦੂਦਾਂ ਦੇ।
ਡਾਕਟਰ ਸਾਹਿਬ, ਪੀਸੀਓਡੀ ਦੀ ਸਮੱਸਿਆ ਹੋ ਗਈ ਦੇ ਲੱਛਣ ਕੀ ਨੇ ਜੀ?
ਦੇਖੋ, ਪੀਸੀਓਡੀ ਜਾਂ ਪੀਸੀਓਐਸ ਅੱਗੇ ਤਾਂ ਵੱਡੀ ਉਮਰ 'ਚ ਹੋਇਆ ਕਰਦੀ ਸੀਗੀ ਜੀ, ਪਰ ਹੁਣ ਸਾਡੇ ਛੋਟੀਆਂ ਬੱਚਿਆਂ ਨੂੰ ਵੀ, ਬਾਰਾਂ ਤੇਰਾਂ ਸਾਲ ਦੇ ਬੱਚਿਆਂ ਨੂੰ ਵੀ ਇਹ ਸਮੱਸਿਆ ਆਉਣ ਲੱਗ ਗਈ ਹੈਗੀ ਹੈ ਜੀ।
ਜੀ।
ਇਹਦਾ ਬੇਸਿਕ ਕਾਰਨ ਹੈ ਕਿ ਹਾਰਮੋਨ ਇੰਬੈਲੈਂਸ ਹੋ ਜਾਂਦੇ ਆ ਜੀ, ਚਿਹਰੇ ਤੇ ਐਕਨੇ ਦਿਖਣ ਲੱਗ ਜਾਂਦੇ ਆ ਜੀ, ਛਾਈਆਂ ਹੋ ਜਾਂਦੀਆਂ ਜੀ, ਅਣਚਾਹੇ ਵਾਲ ਹੋਣ ਲੱਗ ਜਾਂਦੇ ਆ ਜੀ, ਜਾਂ ਵਾਈਟ ਡਿਸਚਾਰਜ, ਬਦਬੂਦਾਰ ਪਾਣੀ ਜਿਹਨੂੰ ਕਹਿੰਦੇ ਹੈਗੇ ਆ ਜੀ, ਉਹ ਇਹ ਲੱਛਣ ਹੈ ਜੀ ਇਹਦੇ।
ਡਾਕਟਰ ਸਾਹਿਬ, ਆਯੁਰਵੈਦ ਦੇ ਵਿੱਚ ਲੀਵਰ, ਗਦੂਦਾਂ, ਥਾਇਰਾਇਡ ਜਾਂ ਪੀਸੀਓਡੀ ਦਾ ਇਲਾਜ ਹੈ ਜਿਨ੍ਹਾਂ ਦੇ ਉੱਤੇ ਅਸੀਂ ਗੱਲ ਕੀਤੀ ਹੈ ਜੀ?
ਬਿਲਕੁਲ ਸੌ ਪਰਸੈਂਟ ਇਲਾਜ ਹੈ ਜੀ, ਬਿਲਕੁਲ ਹੈਗਾ।
ਗਗਨ ਆਯੁਰਵੈਦਾ ਨੂੰ ਕਿੱਦਾਂ ਸੰਪਰਕ ਕੀਤਾ ਜਾ ਸਕਦਾ ਹੈ, ਕਿੱਦਾਂ ਤੁਹਾਡੇ ਨਾਲ ਗੱਲਬਾਤ ਕੀਤੀ ਜਾ ਸਕਦੀ ਹੈ ਜੀ?
ਸਾਡਾ ਲੋਕੇਸ਼ਨ ਹੈਗੇ ਜੀ ਲੁਧਿਆਣਾ ਚੰਡੀਗੜ੍ਹ ਹਾਈਵੇ, ਨੇੜੇ ਮੋਰਿੰਡਾ ਸ਼ਹਿਰ। ਪਚਾਨਵੇਂ ਜ਼ੀਰੋ ਬਾਰਾਂ ਤਰੇਹਠ ਦੋ ਸੌ ਚੁਰੰਜਾ ਸਾਡਾ ਮੋਬਾਈਲ ਨੰਬਰ ਹੈਗਾ ਜੀ। ਤੁਸੀਂ ਸਵੇਰੇ ਨੌ ਵਜੇ ਤੋਂ ਲੈ ਕੇ ਸ਼ਾਮ ਨੂੰ ਛੇ ਵਜੇ ਤੱਕ ਸਾਤੋਂ ਕਾਲ ਕਰਕੇ ਕਿਸੇ ਤਰ੍ਹਾਂ ਦੀ ਸਲਾਹ ਕੋਈ ਵੀ ਲੈਣਾ ਚਾਹੇ ਤਾਂ ਲੈ ਸਕਦਾ ਜੀ।
ਧੰਨਵਾਦ ਜੀ।
ਜੀ।